ਵੇਗਾ ਸਾਹਿਬ, ਆਪਾਂ ਕਰ ਰਹੇ ਹਾਂ ਘੁਮੱਕੜਨਾਮਾ ਗਰੁੱਪ ਦੇ ਵਿੱਚ ਅ, kareri lake trek, ਜਿਹੜਾ ਆਪਾਂ ਮੰਨ ਲਓ ਕੱਲ੍ਹ ਸਟਾਰਟ ਕੀਤਾ ਸੀ।
Kareri, yes yes. ਹਾਂਜੀ
ਇੱਕ ਨਾਈਟ ਆਪਾਂ ਰਿਓਟੀ ਕੈਂਪ ਲਾਤੀ, ਅੱਜ ਆਪਾਂ ਉੱਪਰ ਟੌਪ ਤੇ ਆ ਗਏ ਹਾਂ ਤੇ ਇੱਥੋਂ ਵਾਪਸੀ ਫੇਰ ਰਿਓਟੀ ਕੈਂਪ ਆਪਾਂ ਸਟੇ ਕਰਾਂਗੇ, ਨਾਈਟ ਸਟੇ, ਤੇ ਕੱਲ੍ਹ ਨੂੰ ਚੱਲਾਂਗੇ ਵਾਪਸ ਬਠਿੰਡੇ।
ਜੀ।
ਤੇ ਸਾਰਾ ਐਕਸਪੀਰੀਅੰਸ ਜਿਹੜਾ ਟੌਪ ਤੇ ਪਹੁੰਚਣ ਤੱਕ ਦਾ ਜਿਹੜਾ ਹੈਗਾ, ਇੱਕ ਸਾਈਡ ਆਪਾਂ ਕੰਪਲੀਟ ਕਰ ਲਈ ਹੈ, ਕਿਸ ਤਰ੍ਹਾਂ ਦਾ ਰਿਹਾ ਫਿਰ?
ਹਾਂ, ਦੇਖੋ ਜੀ, ਜਦੋਂ ਦਾ ਸ਼ੁਰੂ ਕੀਤਾ ਸੀ kareri lake trek, ਜਿਹੜੇ ਪੁਆਇੰਟ ਤੋਂ ਸ਼ੁਰੂ ਹੁੰਦਾ ਉੱਥੋਂ ਚੜ੍ਹਾਈ ਥੋੜ੍ਹੀ ਜਿਹੀ ਸਟੀਪ ਹੈ, ਸਟੈਪ ਵੀ ਥੋੜ੍ਹੇ ਜਿਹੇ ਵੱਡੇ ਆ, ਤੇ ਉਦੋਂ ਸਾਹ ਹਫਦਾ, ਤੇ ਜੇ ਹੌਸਲਾ ਜਿਹਾ ਕਰਕੇ ਲੱਗੇ ਰਹੀਏ, ਚੱਲ ਉਸ ਸਾਰੀ ਚੀਜ਼ ਨੂੰ ਝੇਲ ਲਈਏ, ਦਮ ਲੈ ਲੈ ਕੇ ਆਈ ਜਾਈਏ, ਤਾਂ ਫਿਰ ਮਿਡ ਪੁਆਇੰਟ 'ਤੇ ਆਪਾਂ ਰਿਓਟੀ ਕੈਂਪ 'ਤੇ ਆਪਾਂ ਕੈਂਪਿੰਗ ਕਰਨੀ ਹੁੰਦੀ ਹੈ।
ਹੂੰ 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 ਬਿਲਕੁਲ। ਰਾਈਟ। ਹੂੰ ਰਾਈਟ। ਹਾਂ,
ਜਿਹੜਾ ਬੰਦਾ ਉੱਥੋਂ ਤੱਕ ਆ ਗਿਆ, ਉਦੋਂ ਗਾਹਾਂ ਟਰੈਕ ਬਹੁਤ ਈਜੀ ਹੈ।
ਈਜ਼ੀ ਹੈ, ਠੀਕ ਹੈ।
ਤੇ ਇੱਥੇ ਆ ਕੇ kareri lake ਜਿਹੜੀ ਸਾਈਟ ਹੈ, ਇੱਥੇ ਤਾਂ ਐਂ ਲੱਗਦਾ ਜਿਵੇਂ ਸਵਰਗ 'ਚ ਆ ਗਏ ਹੁੰਦੇ ਆ।
ਜਦੋਂ ਤੁਸੀਂ ਨਜ਼ਾਰੇ ਵੇਖੋਗੇ ਸਾਰਾ ਥਕੇਵਾਂ ਭੁੱਲ ਜਾਂਦਾ ਹੈ।
ਹਾਂ, ਵੀ ਜਿਹੜੇ ਸਵਰਗਾਂ ਦੀ ਅਸੀਂ ਸਾਡੇ ਪੁਰਾਣੇ ਗ੍ਰੰਥਾਂ ਦੇ ਵਿੱਚ ਵਰਣਨ ਕੀਤਾ ਮਿਲਦਾ ਵੀ ਸਵਰਗ ਹੈ, ਜਿਵੇਂ ਕਹਿੰਦੇ ਆ ਵੀ ਪਾਂਡਵ ਵੀ ਮਹਾਭਾਰਤ ਦੇ ਯੁੱਧ ਤੋਂ ਬਾਅਦ ਸਵਰਗ ਆਰੋਹਣੀ ਮਾਰਗ ਦੇ ਰਾਹੀਂ ਉਹ ਹਿਮਾਲਿਆ ਪਰਬਤ ਨੂੰ ਚਲੇ ਗਏ, ਤਾਂ ਇਹੋ ਜਿਹੀ ਕੋਈ ਰਮਣੀਕ ਥਾਂ ਸਵਰਗ ਹੋਣੀ ਹੈ ਜਿੱਥੇ ਉਹ ਗਏ ਤੇ ਉਹਨਾਂ ਨੇ ਅੰਤਮ ਸਮਾਂ ਬਤੀਤ ਕੀਤਾ।
ਹੂੰ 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 ਬਿਲਕੁਲ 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 ਬਿਲਕੁਲ।
ਸੋ ਇਹ ਇੱਕ ਅਲਟੀਮੇਟ ਪਲੇਸ ਹੈ, ਬਹੁਤ ਹੀ ਸੋਹਣਾ ਟਰੈਕ ਹੈ।
ਹੂੰ
ਖਾਸ ਤੌਰ 'ਤੇ ਜਦੋਂ ਇੱਥੇ ਸਨੋਫਾਲ ਹੋਈ ਹੋਵੇ ਨਾ, ਉਦੋਂ ਤਾਂ ਇੱਥੇ ਦ੍ਰਿਸ਼ ਬਹੁਤ ਹੀ ਖੂਬਸੂਰਤ ਹੈ।
Very good.
ਹਾਂ
ਤੇ ਆਪਾਂ ਫਿਰ ਆਪਣੇ ਘੁਮੱਕੜਨਾਮਾ ਗਰੁੱਪ ਦੇ ਜਿਹੜੇ ਸਾਥੀ ਇਸ ਟਰੈਕ ਕੈਂਪ ਜਿਹੜੇ ਸਾਈਟ ਹੈਗੀਆਂ ਉਹਨਾਂ ਦਾ ਪ੍ਰਬੰਧ ਕਰਦੇ ਆ ਜਾਂ ਗਰੁੱਪ ਭੇਜਦੇ ਹਨ, ਉਹਨਾਂ ਦਾ ਆਪਾਂ ਥੋੜ੍ਹਾ ਜਿਹਾ thank you, ਧੰਨਵਾਦ ਬਹੁਤ ਬਹੁਤ ਕਰਨਾ ਚਾਹੁੰਦੇ ਹਾਂ, ਕਿਉਂਕਿ ਨਵੀਂ ਪੀੜ੍ਹੀ ਨੂੰ ਇੱਕ ਉਹ ਨਵੀਂ ਜਾਗ ਲਾ ਰਹੇ ਨੇ।
ਹਾਂ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਘੁਮੱਕੜਨਾਮਾ ਗਰੁੱਪ ਦੇ, ਖਾਸ ਤੌਰ 'ਤੇ ਹਰਜਿੰਦਰ ਨੂਪ ਗੜੀਆ, ਯਾਦਵਿੰਦਰ ਵਿਰਕ, ਜਿਨ੍ਹਾਂ ਨੇ ਪਹਿਲ ਕਰਕੇ ਇਹ ਕੰਮ ਦੀ ਸ਼ੁਰੂਆਤ ਕੀਤੀ, ਤੇ ਬਹੁਤ ਸਾਰੇ ਅਜਿਹੇ ਬੰਦੇ ਜਿਹੜੇ ਫਸਟ ਟਾਈਮ ਉਹਨਾਂ ਨੇ ਟਰੈਕਿੰਗ ਕੀਤੀ ਹੈ ਤੇ ਉਹਨੂੰ ਐਕਸਪੀਰੀਅੰਸ ਵੀ ਨਹੀਂ ਸੀ, ਸਫਲਤਾਪੂਰਵਕ ਇਹ ਟਰੈਕ ਕਰ ਚੁੱਕੇ ਨੇ, ਕਿਸੇ ਬੰਦੇ ਨੂੰ ਕੋਈ ਦਿੱਕਤ ਨਹੀਂ ਆਈ।
ਹੂੰ ਹਾਂ ਹਾਂ ਬਿਲਕੁਲ ਬਿਲਕੁਲ। No profit no loss, ਕੋਈ ਕਮਾਈ ਨਹੀਂ ਦੋਸਤੋ।
ਹਾਂ, ਮੈਂ ਕਹਿਣਾ ਪ੍ਰੋਫਿਟ ਹੀ ਪ੍ਰੋਫਿਟ, ਆਪਾਂ ਨੂੰ ਪ੍ਰੋਫਿਟ ਹੀ ਪ੍ਰੋਫਿਟ ਹੈ।
ਹਾਂ, ਤੇ ਇਹ ਜਿਹੜਾ ਟਰੈਕਿੰਗ ਚੱਲਦੀ ਹੈ, ਇਹ ਕੈਂਪ ਚੱਲਦਾ, ਇਹ ਮਤਲਬ ਗਰੁੱਪ ਆਉਂਦੇ ਆ ਕਿ ਕੋਈ ਐਸੀ ਗੱਲ ਨਹੀਂ, ਵੱਡੇ ਵੱਡੇ ਗਰੁੱਪ ਪੰਜਾਹ ਪੰਜਾਹ ਦੇ, ਪਚਵੰਜਾ ਦੇ, ਵੀਹ ਵੀਹ, ਪੱਚੀ ਪੱਚੀ ਦੇ ਗਰੁੱਪ ਇਸ ਤਰ੍ਹਾਂ ਆ ਰਹੇ ਆ।
ਹਾਂ ਹਾਂ ਹਾਂ
ਤੇ ਤੁਸੀਂ ਵੀ ਦੋਸਤੋ ਬੇਝਿਜਕ ਹੋ ਕੇ ਵਿਦ ਫੈਮਿਲੀ, ਵਿਦ ਛੋਟੇ ਛੋਟੇ ਬੱਚਿਆਂ ਦੇ ਨਾਲ ਤੁਸੀਂ ਘੁਮੱਕੜਨਾਮਾ ਗਰੁੱਪ ਵੱਲੋਂ ਉਲੀਕੇ ਜਾਂਦੇ ਹਰ ਇੱਕ ਪ੍ਰੋਗਰਾਮ ਦਾ ਪਾਰਟ ਬਣ ਸਕਦੇ ਹੋ ਤੇ ਆਪਣੀ ਲਾਈਫ ਨੂੰ ਫੁੱਲ ਇੰਜੋਏ ਕਰ ਸਕਦੇ ਹੋ।
ਹਾਂ ਹਾਂ ਹਾਂ
ਤੇ ਫੇਰ ਘੁਮੱਕੜਨਾਮਾ ਗਰੁੱਪ ਦੇ ਉਹ ਹਿੰਮਤੀ ਬੰਦਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਜਿਉਂਦੇ ਵਸਦੇ ਰਹੋ, ਜਿਹੜੇ ਤੁਸੀਂ ਅੱਗੇ ਲੱਗ ਕੇ, ਜਿਵੇਂ ਸਰਜੀਤ ਪਾਤਰ ਦੇ ਅੱਖ ਨੂੰ ਆਖਣ ਵਾਂਗੂ ਵੀ ਮੈਂ ਪੈੜਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ।
ਮੈਂ ਤੁਰਦਾ ਹਾਂ ਤਾਂ ਰਾਹ ਬਣਦੇ।
ਮਤਲਬ ਉਹ ਅੱਗੇ ਤੁਰਨ ਵਾਲੀ ਗੱਲਬਾਤ ਜਿਹੜੀ ਉਹ ਕੁਛ ਬੰਦਿਆਂ 'ਚ ਹੁੰਦੀ ਹੈ, ਪਿੱਛੇ ਤੁਰਨ ਵਾਲੇ ਤਾਂ ਬਹੁਤ ਹੁੰਦੇ ਆ। ਤੇ thank you, ਧੰਨਵਾਦ, ਜਿਉਂਦੇ ਵਸਦੇ ਰਹੋ ਦੋਸਤੋ। ਘੁਮੱਕੜਨਾਮਾ ਗਰੁੱਪ ਜਿੰਦਾਬਾਦ।
ਜਿੰਦਾਬਾਦ।
ਜੋ ਆਪਾਂ kareri lake trek ਕੰਪਲੀਟ ਕਰ ਲਿਆ ਤੇ ਐਂਡ ਪੁਆਇੰਟ ਤੋਂ ਸਿਰਫ ਇੱਕ ਕਿਲੋਮੀਟਰ ਪਹਿਲਾਂ ਝੀਲ ਕੈਫੇ ਤੇ ਬੈਠੇ ਆ, ਜਿੱਥੋਂ ਆਪਾਂ ਝੀਲ ਜਿਹੜੀ ਹੈਗੀ ਹੈ ਨਿਊਗਲ ਰਿਵਰ ਕ੍ਰਾਸ ਕਰਕੇ ਪਰਲੀ ਸਾਈਡ ਤੇ ਜਾਣਾ ਹੁੰਦਾ। ਤੇ ਸਾਰੇ ਸਾਥੀ ਬੈਠੇ ਆ, ਅਲੱਗ-ਅਲੱਗ ਕੋਨਿਆਂ ਤੋਂ ਪੰਜਾਬ ਦੇ ਆਏ ਹੋਏ ਨੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਵੀ ਇਹਨਾਂ ਦਾ ਜਿਹੜਾ kareri lake trek ਦਾ ਐਕਸਪੀਰੀਅੰਸ ਬਿਲਕੁਲ ਸੱਚੋ ਸੱਚ ਦੱਸਣਾ, ਖਾਣ ਪੀਣ ਦੇ ਮਾਮਲੇ 'ਚ ਵੀ ਹੋਰ ਵੀ, ਵੀ ਕਿਹੋ ਜਿਹਾ ਰਿਹਾ। ਪਹਿਲਾਂ ਆਪਾਂ ਸਾਥੀ ਗੁਰਦਾਸਪੁਰੀਆ ਜੀ, ਬਾਈ ਜੀ, ਰਾਤ ਸ਼ੇਅਰ ਸੁਣਾਓ, ਇਹਦਾ ਜਾਣਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ।
ਹਾਂਜੀ ਬਾਈ ਜੀ।
ਬਹੁਤ ਵਧੀਆ ਵੀਰ ਜੀ, ਸਾਡੀ ਜ਼ਿੰਦਗੀ ਦਾ ਪਹਿਲਾ ਟਰੈਕ ਸੀ ਇਹ ਮੇਰਾ, ਖਾਸ ਕਰਕੇ। ਪਹਿਲੋਂ ਟਰੈਕਿੰਗ ਕੀਤੀ, ਨਿਊਜ਼ੀਲੈਂਡ ਕੀਤੀ, ਬਟ ਇੱਥੇ ਕੀਤੀ। ਬਹੁਤ ਹੀ ਨੇਚਰ ਦੇ ਕੋਲ, ਇਸ ਤੋਂ ਵੱਧ ਨੇਚਰ ਕਿਤੇ ਨਹੀਂ ਪਾਈ ਗਈ ਜਿੰਨੀ ਅਸੀਂ kareri lake ਤੇ ਆ ਕੇ ਵੇਖਿਆ। ਖਾਣਾ ਪੀਣਾ ਬਿਲਕੁਲ ਫਰੈਸ਼, ਹਰ ਚੀਜ਼ ਬੜੀ ਜਬ- ਵਧੀਆ।
ਵੈਰੀ ਗੁੱਡ, thank you. ਚਾਹ ਵੀ ਆ ਗਈ ਸਾਥੀਓ ਤੇ ਨਾਲ ਨਾਲ ਆਪਾਂ ਜਾਣਦੇ ਵੀ ਹਾਂ।
ਨਾਲ ਦੀ ਨਾਲ ਚਾਹ ਦੀ ਚੁਸਕੀ।
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਸਭ ਤੋਂ ਪਹਿਲਾਂ ਘੁਮੱਕੜਨਾਮਾ ਗਰੁੱਪ ਦਾ ਬਹੁਤ-ਬਹੁਤ ਧੰਨਵਾਦ ਜਿਹਨੇ ਇਹ ਉਪਰਾਲਾ ਕੀਤਾ। ਤੇ ਇਸ ਉਪਰਾਲੇ ਦੇ ਅਧੀਨ ਮੈਂ ਤਾਂ ਸਿਰਫ ਇੱਕੋ ਹੀ ਗੱਲ ਕਹਿਣੀ ਚਾਹਾਂਗਾ ਕਿ ਇਹਨਾਂ ਨੇ ਪੰਜਾਬ ਨੂੰ ਇੱਕ ਕਰਨ ਦੀ ਕੋਸ਼ਿਸ਼ ਕੀਤੀ ਹੈ।
ਗੁੱਡ।
Very good.
ਤਿੰਨ ਹੀ ਬੰਦੇ।
ਤੇ ਸਭ ਤੋਂ ਵੱਡੀ ਗੱਲ, ਜਿੱਥੇ ਵੀ ਆਪਾਂ ਜਾਂਦੇ ਹਾਂ, ਜਦੋਂ ਆਪਾਂ ਟਰੈਕਿੰਗ ਕਰਦੇ ਹਾਂ, ਟਰੈਕਿੰਗ ਸਮੇਂ ਦੇ ਵਿੱਚ ਫੈਸਿਲਿਟੀਜ਼ ਵੇਖੀਆਂ ਨਹੀਂ ਜਾਂਦੀਆਂ, ਸਿਰਫ ਮਿੱਤਰ ਦੋਸਤ ਨਵੇਂ ਬਣਾਏ ਜਾਂਦੇ ਨੇ ਤੇ ਜਿਹੜੇ ਅਣਮੁੱਲੇ ਹੁੰਦੇ ਨੇ।
ਹੂੰ ਹੂੰ ਵੈਰੀ ਗੁੱਡ, Very good.
ਉੱਥੇ ਰੋਟੀ ਸਾਨੂੰ ਘੱਟ ਮਿਲੀ ਆ, ਵੱਧ ਮਿਲੀ ਆ, ਚੰਗੀ ਮਿਲੀ ਆ, ਮਾੜੀ ਮਿਲੀ ਆ, ਉਹ ਛੋਟੀਆਂ ਗੱਲਾਂ ਨੇ।
ਹੂੰ ਬਿਲਕੁਲ, ਪਰ ਜਿਹੜੇ ਕੀਮਤੀ,
ਜਿਹੜੇ ਸਾਨੂੰ ਆ ਨਵੇਂ ਯਾਰ ਮਿਲੇ ਨੇ ਤੇ ਅਸੀਂ ਰਾਤ ਦੀ ਮਹਿਫਿਲ ਲਾ ਕੇ ਜਿਹੜੇ ਗਾਣੇ ਗਾਏ ਨੇ, ਉਸ ਤੋਂ ਵੱਡੀ ਗੱਲ ਕੋਈ ਨਹੀਂ ਦੁਨੀਆ ਤੇ ਹੋ ਸਕਦੀ।
ਬਿਲਕੁਲ, ਆਹਾ, Very good.
ਸੋ ਇਸ ਕਰਕੇ ਧੰਨਵਾਦ ਘੁਮੱਕੜਨਾਮਾ ਗਰੁੱਪ ਦਾ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ, ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਵਧੀਆ ਟਰੈਕਸ ਹੋਣਗੇ ਤੇ ਸਾਨੂੰ ਵਧੀਆ ਤੋਂ ਵਧੀਆ ਮਿੱਤਰ ਬੇਲੀ ਮਿਲਣਗੇ ਜਿਹੜੇ ਸਾਨੂੰ ਕੁਝ ਸਿਖਾਉਣਗੇ ਵੀ, ਤੇ ਆਉਣ ਵਾਲੇ ਬੱਚੇ ਸਾਡੇ ਨਾਲ
ਹਾਂ ਬਿਲਕੁਲ,
ਸ਼ਮਸ਼ੇਰ ਜੀ, ਰਹਿਣ ਦਿਓ।
ਆਏ ਆ ਉਹ ਵੀ ਬੜਾ ਕੁਝ ਸਿੱਖ ਰਹੇ ਨੇ ਇੱਥੇ।
ਹਾਂਜੀ,
ਸੋ ਧੰਨਵਾਦ ਸਾਰਿਆਂ ਦਾ।
thank you ਭਰਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਕੀਮਤੀ ਵਿਚਾਰ ਬਹੁਤ ਵਧੀਆ ਲੱਗੇ। ਹਾਂਜੀ ਬਾਈ ਜੀ।
ਆ ਵੀਰ ਜੀ ਨਾਲ ਮੇਰੇ ਵੀ ਇਹੋ ਵਿਚਾਰ ਨੇ ਵੀ ਇਹ ਜੋ ਆਪਣਾ ਸਾਰਿਆਂ ਦਾ ਸਬੱਬ ਬਣਿਆ ਅੱਜ ਕੁਦਰਤ ਨੂੰ ਵੇਖਣ ਦਾ, ਇਹ ਘੁਮੱਕੜਨਾਮਾ ਗਰੁੱਪ ਕਰਕੇ ਹੀ ਬਣਿਆ ਜੀ।
ਬਿਲਕੁਲ।
ਉਹਨਾਂ ਦਾ ਬਹੁਤ ਹੀ ਵਧੀਆ ਇੱਕ ਪਹਿਲ ਕਦਮੀ ਰਹੀ ਆ ਕਿ ਉਹਨਾਂ ਨੇ ਜੋ ਘੁੰਮਣ ਫਿਰਨ ਦੇ ਸ਼ੌਕੀਨ ਨੇ, ਕੁਦਰਤ ਦੇ ਨੇੜੇ ਰਹਿਣ ਦੇ ਸ਼ੌਕੀਨ ਨੇ, ਕਲਾਕਾਰ ਨੇ, ਕਿਸੇ ਵੀ ਤਰ੍ਹਾਂ ਦੇ ਕਲਾਕਾਰ ਨੇ, ਉਹਨਾਂ ਨੂੰ ਮੌਕਾ ਦਿੱਤਾ ਕਿ ਉਹ ਇਕੱਠੇ ਹੋ ਕੇ ਇੱਕ ਪਲੇਟਫਾਰਮ ਦੇ ਉੱਪਰ
ਹੂੰ
ਕਿੰਨੇ ਚਾਹੀਦੇ ਆ?
ਆ ਕੇ ਇਸ ਚੀਜ਼ ਦਾ ਆਪਣਾ ਆਨੰਦ ਮਾਣ ਸਕਣ।
ਤੀਹ ਹਜ਼ਾਰ ਰੁਪਏ ਦੂਰੋਂ ਦੇਖਦਾ
ਹੂੰ
ਤੇ ਉਹ ਆਪਾਂ ਸਾਰਿਆਂ ਨੇ ਬੜਾ ਭਲੀ ਭਾਤੀ ਆਨੰਦ ਮਾਣਿਆ। ਨਹੀਂ ਤੇ ਬੜਾ ਕੁਝ ਕਹਿੰਦਾ ਜੀ, ਕੋਈ ਕਹਿੰਦਾ ਜੀ ਮੈਂ ਮਝੈਲ ਹਾਂ ਜੀ, ਕੋਈ ਕਹਿੰਦਾ ਮੈਂ ਮਲਵਈ ਹਾਂ ਜੀ, ਕੋਈ ਕਹਿੰਦਾ
ਮਰ ਗਏ, ਮਿਲ ਗਏ
ਹਾਂ,
ਦੁਆਬੇ ਵਾਲਿਆਂ।
ਧੰਨਵਾਦ। ਹੁਣ ਆਪਾਂ ਪੰਜਾਬੀ
ਇਸ ਚੀਜ਼ ਤੋਂ ਉੱਪਰ ਉੱਠ ਕੇ ਭਾਈ ਸਾਹਿਬ ਕਹਿੰਦੇ ਪੰਜਾਬੀ ਨਹੀਂ, ਇਹ ਤੇ ਮੈਨੂੰ ਲੱਗਦਾ ਵਰਲਡ ਲੈਵਲ ਦਾ ਇੱਕ ਗਰੁੱਪ ਆ, ਜਿਹਦੇ ਵਿੱਚ ਇੱਕ ਪੈਦਲ ਤੋਂ ਲੈ ਕੇ ਸਾਈਕਲਿਸਟ ਤੋਂ ਲੈ ਕੇ ਮੋਟਰਸਾਈਕਲਿਸਟ ਤੋਂ ਲੈ ਕੇ ਪਤਾ ਨਹੀਂ ਜਹਾਜ਼ਾਂ ਤੱਕ ਜੋ ਸਫ਼ਰ ਆ, ਉਹਦੇ ਅਸੀਂ ਇਸ ਗਰੁੱਪ ਦੇ ਵਿੱਚ ਆਨੰਦ ਮਾਣ ਰਹੇ ਹਾਂ।
ਸਾਰੇ ਇੱਕ ਹੋ ਗਏ। ਹਾਂ, ਰਾਈਟ। ਹੂੰ ਵੈਰੀ ਗੁੱਡ,
ਸਾਰੇ ਭਰਾ।
ਤੇ ਅਸੀਂ ਫੇਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਆ ਸਾਰੇ ਜਿੰਨੇ ਇੱਥੇ ਮਤਲਬ ਪਹਿਲਾਂ ਵੀ ਗਰੁੱਪਾਂ 'ਚ ਆਏ ਆ ਤੇ ਹੁਣ ਵੀ ਆਏ, ਜਿਨ੍ਹਾਂ ਆਉਣਾ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ
ਹਾਂ,
thank you.
ਤੇ ਘੁਮੱਕੜਨਾਮਾ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਸਰ, thank you sir. ਹਾਂਜੀ ਬੇਗਮ ਸਾਹਿਬ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਗੁਰਮੇਲ ਬੇਗਾ ਬਠਿੰਡੇ ਤੋਂ। ਹੁਣੇ ਜਸਟ ਅਸੀਂ kareri lake trek ਕੰਪਲੀਟ ਕਰਕੇ ਆਏ ਹਾਂ। ਦੋਸਤੋ, ਡੱਡੂ ਨੂੰ ਲੱਗਦਾ ਵੀ ਖੂਹ ਹੀ ਹੈ ਜਿਹੜਾ, ਉਹ ਖੂਹ 'ਚ ਰਹਿੰਦਾ, ਤਾਂ ਉਹਨੂੰ ਐਂ ਲੱਗਦਾ ਵੀ ਖੂਹ ਹੀ ਸਾਰਾ ਸੰਸਾਰ ਹੈ। ਪਰ ਜਦੋਂ ਅਸੀਂ ਬਾਹਰ ਨਿਕਲ ਕੇ ਦੇਖਦੇ ਹਾਂ, ਸਾਰੀ ਦੁਨੀਆ ਬਹੁਤ ਵੱਡੀ ਹੈ, ਬਹੁਤ ਵਿਸ਼ਾਲ ਹੈ, ਬਹੁਤ ਸਾਰੇ ਥਾਂ ਇਹੋ ਜਿੱਥੇ ਅਸੀਂ ਘੁੰਮਣ ਨਹੀਂ ਗਏ।
ਇਹਨੂੰ ਸੰਭਾਲ ਕੇ ਰੱਖਣਾ, ਇਹ ਆ ਗਿਆ ਕੋਈ।
ਤਾਂ ਦੋਸਤੋ, ਆਪਣੇ ਕੰਫਰਟ ਜ਼ੋਨ ਤੋਂ ਬਾਹਰ ਆਓ। ਘਰਾਂ ਦੇ ਵਿੱਚ ਅਸੀਂ ਪੋਲੇ ਪੋਲੇ ਬੈੱਡ, ਅਟੈਚਡ ਲੈਟਰਿਨ, ਬਾਥਰੂਮ, ਉਹ ਸਹੂਲਤਾਂ ਮਾਣਦੇ ਹਾਂ, ਪਰ ਉਹਨਾਂ ਤੋਂ ਬਾਹਰ ਆ ਕੇ ਦੇਖੋ, ਤੁਹਾਨੂੰ ਨੇਚਰ ਦੇ ਕਲਾਵੇ ਦੇ ਵਿੱਚ ਰਹਿ ਕੇ ਦੇਖੋ, ਤੁਹਾਨੂੰ ਇੱਕ ਵੱਖਰਾ ਸਕੂਨ ਮਿਲੂਗਾ, ਇੱਕ ਵੱਖਰੀ ਤੁਹਾਡੇ ਸੈਂਸ ਆਫ ਕੰਟੈਂਟਮੈਂਟ ਆਊਗੀ, ਤੁਹਾਨੂੰ ਲੱਗੂਗਾ ਕੁਛ ਅਚੀਵ ਕੀਤਾ, ਤੁਹਾਨੂੰ ਪਤਾ ਲੱਗੂਗਾ ਵੀ ਸਾਡੇ ਘਰਾਂ ਤੋਂ ਬਾਹਰ ਵੀ ਕੋਈ ਦੁਨੀਆ ਵਸਦੀ ਹੈ।
ਹੂੰ ਠੀਕ ਹੈ ਜੀ ਬੇਗਾ ਸਾਹਿਬ, ਵੈਰੀ ਗੁੱਡ।
ਸੋ ਬਹੁਤ ਵਧੀਆ ਲੱਗਿਆ ਤੇ ਇਸ ਅਖੀਰ ਤੇ ਮੈਂ ਘੁਮੱਕੜਨਾਮਾ ਗਰੁੱਪ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹਣਾ ਵੀ ਉਹਨਾਂ ਦੀ ਪੇਸ਼ ਪਹਿਲ ਕਦਮੀ ਕਰਕੇ ਇੰਨਾ ਵਧੀਆ ਜਿਹੜਾ ਹੈ ਉਹ ਟਰੈਕ ਹੋਇਆ ਤੇ ਨਵੇਂ ਨਵੇਂ ਯਾਰ ਦੋਸਤ ਅਸੀਂ ਇੱਥੋਂ ਖੱਟ ਚੱਲੇ ਹਾਂ।
ਹੂੰ Very good sir, thank you.
ਧੰਨਵਾਦ।
ਤੁਹਾਡੇ ਕੀਮਤੀ ਵਿਚਾਰਾਂ ਦਾ ਬਹੁਤ ਬਹੁਤ ਧੰਨਵਾਦ ਬੇਗਾ ਸਾਹਿਬ। ਹਾਂਜੀ ਬਾਈ ਕਰਨ ਜੀ।
ਸਤਿ ਸ਼੍ਰੀ ਅਕਾਲ ਜੀ।
ਕਰਨ ਜੀ ਨੇ, ਮੈਂ ਤੁਹਾਨੂੰ ਦੱਸਦਾ ਜੀ, ਬਹੁਤ ਤਕੜਾ ਸ਼ਾਇਰ ਹੈ, ਬਹੁਤ ਵਧੀਆ ਤੇ ਪਿਆਰੀ ਆਵਾਜ਼ ਹੈ, ਕੀ ਲੈਂਦਾ ਬੰਦੇ ਨੂੰ।
ਇਕੱਠੇ ਇੱਧਰ ਉੱਧਰੋਂ ਮਸਾਲਾ ਇਕੱਠੇ ਕਰਕੇ ਰੱਖ ਲਈਦਾ ਹਨਾ, ਫਿਰ ਤੁਹਾਨੂੰ ਤੁਹਾਡੇ ਕੋਲ ਜਿਹੜਾ ਲੈ ਲਿਆ ਹੋਰ ਕਿਤੇ ਦੇ ਦੇਣਾ, ਜਿਹੜਾ ਹੋਰ ਕਿਤੋਂ ਲਿਆ ਇੱਥੇ ਦੇ ਦੇਣਾ।
ਵੈਰੀ ਗੁੱਡ, ਠੀਕ ਹੈ ਜੀ,
ਐਂ ਆ ਵੀ ਟਰੈਕਿੰਗ ਦਾ ਪਹਿਲਾ ਐਕਸਪੀਰੀਅੰਸ ਸੀ, ਬਹੁਤ ਵਧੀਆ ਰਿਹਾ, ਬਹੁਤ ਸ਼ਾਨਦਾਰ ਰਿਹਾ। ਪਹਿਲੀ ਵਾਰੀ ਛੱਤ ਤੋਂ ਬਾਹਰ ਸੁੱਤੇ ਆ ਤੇ ਮਜ਼ਾ ਆਇਆ। ਹੁਣ ਦੁਬਾਰਾ ਸੌਣ ਨੂੰ ਦਿਲ ਕਰਦਾ, ਦਿਲ ਕਰਦਾ ਵੀ ਕੈਂਪ ਲੈ ਕੇ ਘਰ ਦੇ ਕੋਠੇ ਤੇ ਲਾ ਲਈਏ, ਉਹਦੇ 'ਚ ਹੀ ਸੌਂ ਜਾਈਏ।
ਵੈਰੀ ਗੁੱਡ, ਆਹਾ, Very good.
ਤੇ ਟਰੈਕਿੰਗ ਜਿਹੜਾ ਸੀਗਾ ਸੀਗਾ ਪਰ ਜਿਹੜਾ ਉਦੋਂ ਵੀ ਵਡਮੁੱਲੀ ਚੀਜ਼ ਸੀ, ਉਹ ਸੀ ਇੰਨੇ ਇੰਟੈਲੈਕਚੁਅਲ ਬੰਦਿਆਂ ਦੇ ਨਾਲ ਗੱਲਾਂ ਕਰਨੀਆਂ, ਐਕਸਪੀਰੀਅੰਸ ਸਾਂਝਾ ਕਰਨਾ, ਉਹ ਸਭ ਤੋਂ ਟੌਪ ਦੀ ਗੱਲ ਆ ਜੀ।
ਹਾਂ ਹਾਂ, ਵੈਰੀ ਗੁੱਡ।
ਜਿਵੇਂ ਪੱਚੀ ਛੱਬੀ ਲੋਕ ਲਗਭਗ ਇਸ ਗਰੁੱਪ ਦੇ ਵਿੱਚ ਹੈਗੇ ਸੀ, ਉਹ ਸਾਰੇ ਜਿਵੇਂ ਦੱਸਿਆ ਭਾਜੀ ਹੁਣਾਂ ਨੇ ਵੀ ਵੀ ਅਲੱਗ-ਅਲੱਗ ਫੀਲਡ ਤੋਂ ਇੰਨੇ ਤਜਰਬੇਕਾਰ।
ਹਾਂ
ਉਹ ਤਾਂ ਗਰੁੱਪ 'ਚ ਪੋਸਟਾਂ ਦੇਖ ਕੇ ਪਤਾ ਲੱਗ ਜਾਂਦਾ ਵੈਸੇ ਵੀ ਕਿੰਨੇ ਇੰਟੈਲੈਕਟ ਲੈਵਲ ਪਤਾ ਲੱਗ ਜਾਂਦਾ ਨਾ।
ਹਾਂ ਹੂੰ
ਪਰ ਮਿਲ ਕੇ ਤੁਹਾਨੂੰ ਸਾਰਿਆਂ ਨੂੰ, ਭਾਜੀ ਹੁਣਾਂ ਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਾ ਤੇ ਇਸ ਗਰੁੱਪ ਦਾ, ਘੁਮੱਕੜਨਾਮਾ ਗਰੁੱਪ ਦਾ ਬਹੁਤ ਬਹੁਤ ਧੰਨਵਾਦ।
ਹੂੰ ਹਾਂ
ਜਿਹੜੇ ਗਰੁੱਪ ਲੀਡਰਸ ਨੇ ਉਹਨਾਂ ਨੂੰ ਵੀ ਮਿਲਾਂਗੇ ਤਾਂ ਬਹੁਤ ਵਧੀਆ ਲੱਗੂਗਾ।
ਹਾਂ, very good, very good, thank you Karan ji, ਧੰਨਵਾਦ।
Thank you.
ਇਧਰੋਂ ਬਾਈ ਜੀ ਹੋਰ ਬੈਠੇ ਆ ਇੱਕ। ਹਾਂਜੀ, ਚਾਹ ਚੂਹ ਮਿਲ ਗਈ ਤੁਹਾਨੂੰ? ਐ ਜੇ ਬੈਠੇ ਹੋ?
ਨਾ ਨਾ, ਬਸ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਭ ਨੂੰ।
Thank you, thank you, thank you.
ਤੇ ਐਕਚੁਅਲੀ ਮੈਂ ਤਾਂ ਪਹਿਲਾਂ ਵੀ ਬਹੁਤ ਵਾਰੀ ਸੋਲੋ ਟਰੈਵਲਿੰਗ ਕਰ ਚੁੱਕਿਆ, ਪਰ ਗਰੁੱਪ ਦੇ ਨਾਲ ਮੇਰਾ ਪਹਿਲਾ ਐਕਸਪੀਰੀਅੰਸ ਸੀ।
Very good. ਹੂੰ
ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਬਾਕੀ ਸਭ ਨਾਲੋਂ ਇਹ ਜਿਹੜਾ ਐਕਸਪੀਰੀਅੰਸ ਸੀ, ਇਹ ਸਭ ਤੋਂ ਜ਼ਿਆਦਾ ਵਧੀਆ ਸੀ ਮੇਰੇ ਲਈ।
ਵੈਰੀ ਗੁੱਡ।
ਤੇ ਮੈਂ ਆਰਗੇਨਾਈਜ਼ਰ ਦਾ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਨੇ ਉਪਰਾਲਾ ਕੀਤਾ, ਸਭ ਨੂੰ ਜੋੜਿਆ।
ਹਾਂ, ਵੈਰੀ ਗੁੱਡ,
ਤੇ ਮੈਨੂੰ ਲੱਗਦਾ ਵੀ ਲਾਈਫ ਟਾਈਮ ਮੈਮਰੀਜ਼ ਤੇ ਲਾਈਫ ਟਾਈਮ ਯਾਰ ਬੇਲੀ ਨਾਲ ਲੈ ਕੇ ਚੱਲੇ ਆ।
Very good.
ਤਾਂ ਮਤਲਬ ਕਿ ਸਭ ਨੂੰ ਵੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਘਰਾਂ ਚੋਂ ਨਿਕਲੋ, ਗਰੁੱਪ ਨਾਲ ਜੁੜੋ ਤੇ ਨੇਚਰ ਨੂੰ ਇੰਜੋਏ ਕਰੋ।
ਹਾਂ ਹੂੰ ਵੈਰੀ ਗੁੱਡ, thank you ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬ੍ਰਦਰ।
ਸਤਿ ਸ਼੍ਰੀ ਅਕਾਲ ਜੀ। ਬਹੁਤ ਖੁਸ਼ੀ ਹੋਈ ਆਪਾਂ ਸਾਰੇ ਇਕੱਠੇ ਹੋਏ ਤੇ ਇਸ ਟਰੈਕ ਤੇ ਗਏ ਤੇ ਇੱਥੇ ਆਪਾਂ ਨੂੰ ਦੁਨੀਆ ਦੇ ਹਰੇਕ ਕੋਨੇ ਤੋਂ ਵੱਖਰੇ ਵੱਖਰੇ ਲੋਕ ਮਿਲੇ, ਜਿਨ੍ਹਾਂ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹੂੰ ਹੂੰ
ਤੇ ਕੀ ਹੈ ਕਿ ਰੋਜ਼ਮੱਰਾ ਦੀ ਜ਼ਿੰਦਗੀ ਤੋਂ ਆਪਾਂ ਨੂੰ ਮਹੀਨੇ ਦੋ ਮਹੀਨੇ 'ਚ ਇੱਕ ਵਾਰ ਤਾਂ ਟਰੈਕਿੰਗ ਕਰਨੀ ਚਾਹੀਦੀ ਹੈ, ਤਾਂ ਜੋ ਆਪਣਾ ਆਪਾਂ ਨੂੰ ਮਾਨਸਿਕ ਮਾਨਸਿਕ ਜੋ ਸੰਤੁਲਨ ਆਪਣਾ ਬਣਿਆ ਰਹੇ।
ਹੂੰ Very good.
ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ, ਜਿਹੜਾ ਘੁਮੱਕੜਨਾਮਾ ਗਰੁੱਪ ਹੈ, ਇਹਨੇ ਬਹੁਤ ਸਾਥ ਦਿੱਤਾ ਤੇ ਬਹੁਤ ਚੰਗੇ ਚੰਗੇ ਲੋਕ ਨੇ ਸਾਰੇ।
ਹੂੰ ਹੂੰ
ਤੇ thank you ਜੀ, ਧੰਨਵਾਦ ਜੀ।
thank you ਭਰਾ, Thank you, ਧੰਨਵਾਦ, ਬਹੁਤ ਬਹੁਤ ਕੀਮਤੀ ਵਿਚਾਰ ਤੁਹਾਡੇ, ਧੰਨਵਾਦ ਤੁਹਾਡਾ ਜੀ।